ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ! देश के गद्दारों को गोली मारो सालों को, देश के गद्दारों को गोली मारो सालों को, देश के मुर्दाबाद, पाकिस्तान
ਇੱਕ ਮਿੰਟ ਭਾਜੀ, ਨਾਲ ਚੱਕ ਮਾਰ ਕੇ ਗਿਆ।
ਆਪਣੀ ਭਾਈਚਾਰਾ।
ਦੇਖੋ, ਇਹ ਪ੍ਰੋਟੈਸਟ ਜਿਹੜੇ ਸਾਡੇ ਪੁਲ- ਅਹ ਪਹਿਲਗਾਮ ਦੇ ਵਿੱਚ ਅਹ, ਸਾਡੇ ਭਰਾ ਮਾਰੇ ਗਏ ਨੇ, ਹਿੰਦੁਸਤਾਨੀ ਸਾਡੇ ਵੀਰ, ਜਿਨ੍ਹਾਂ ਨੂੰ ਬੇਦੋਸ਼ਿਆਂ ਨੂੰ, ਜਿਨ੍ਹਾਂ ਤੋਂ ਜਿਹੜੇ ਛੁੱਟੀਆਂ ਮਨਾਉਣ, ਕੋਈ ਆਪਣਾ ਹਨੀਮੂਨ ਮਨਾਉਣ ਉੱਥੇ ਗਿਆ ਸੀ। ਇਹ ਪਾਕਿਸਤਾਨ ਵੱਲੋਂ ਜਿਹੜਾ ਹਮੇਸ਼ਾ ਹੀ ਇੰਡੀਆ ਨੂੰ ਥਾਊਜ਼ੈਂਡ ਕੱਟ ਬਲੀਡ ਕਰਦੀ ਜਿਹੜੀ ਉਹਦੀ ਪਾਲਿਸੀ ਆ, ਉਸ ਦੇ ਖਿਲਾਫ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹਾਂ। ਮੇਰੀ ਸਰਕਾਰ ਨੂੰ ਅਪੀਲ ਆ ਕਿ ਸਮੁੱਚਾ ਪੰਜਾਬ ਇਸ ਦੁੱਖ ਦੀ ਘੜੀ ਦੇ ਵਿੱਚ ਪਾਕਿਸਤਾਨ ਦੇ ਵਿਰੁੱਧ ਆਪਣੀ ਸਰਕਾਰ ਦੇ ਨਾਲ ਖੜਾ ਹੈ ਤੇ ਅਸੀਂ ਇਹੋ ਜਿਹੀਆਂ ਘਟਨਾ ਦੀ ਜਿਹੜੀ ਆ ਉਹ ਸਖਤ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਇੱਕ ਚਾਹੁੰਦੇ ਵੀ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਹੋਰ ਵੀ ਦੇਸ਼ ਦਾ ਦੋਖੀ ਦੇਸ਼ ਅੱਖ ਚੁੱਕ ਕੇ ਨਾ ਵੇਖ ਸਕੇ।
ਅਟਾਰੀ ਵਾਹਗਾ ਬਾਰਡਰ ਵੀ ਜਿਹੜਾ ਬੰਦ ਕਰ ਦਿੱਤਾ ਗਿਆ ਜੀ, ਕਿਵੇਂ ਦੇਖਦੇ ਹੋ ਇਸ ਚੀਜ਼?
ਵੇਖੋ, ਅਟਾਰੀ ਵਾਹਗਾ ਵੀ ਬੰਦ ਕਰਤਾ, ਪਰ ਜਿਹੜਾ ਟ੍ਰੇਡ ਉਹਦਾ ਸ਼ਿਪ ਰਾਹੀਂ ਹੁੰਦਾ, ਉਹ ਵੀ ਬੰਦ ਕਰਨਾ ਚਾਹੀਦਾ। ਜੇ ਬੰਦ ਕਰਨਾ ਫਿਰ ਸਾਰਾ ਬੰਦ ਕਰੋ, ਫਿਰ ਟਰੇ ਇਹ ਨਾ ਹੋਵੇ ਸਮੁੰਦਰ ਰਸਤੇ ਸ਼ੁਰੂ ਹੋ ਜਾਏ ਜਾਂ ਜਹਾਜ਼ ਹਾਂ, ਤੇ ਉਹ ਵੀ ਬੰਦ ਕਰ ਦ।
ਰਾਤ ਦਾ ਬਾਰਡਰ ਚੱਲ ਰਿਹਾ ਜੀ। ਹੂੰ
ਮੇਰੀ ਤੇ ਅਪੀਲ ਆ, ਬੰਦ ਕਰਦਾ ਸਾਰਾ ਬੰਦ ਕੀਤਾ ਜਾਵੇ।
ਜੀ, ਜਿਹੜੇ ਪਾਣੀ ਬੰਦ ਕੀਤਾ ਜੀ, ਉਹਨਾਂ ਨਾਲ ਜਿਵੇਂ ਦੇਖਦੇ ਆ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਵਾਰ ਵਾਲੇ ਮਾਹੌਲ ਬਣ ਰਿਹਾ।
ਵੇਖੋ, ਗੱਲ ਇਹ ਆ, ਜਿੱਦਾਂ ਪਾਕਿਸਤਾਨ ਕਰਦਾ ਵਾ, ਉਹਨੂੰ ਤਾਂ ਜੋ ਵੀ ਕੀਤਾ ਜਾਵੇ ਉਨਾ ਹੀ ਥੋੜਾ ਆ। ਭੁੱਖੇ ਉਹ ਅੱਗੇ ਬਣਦੇ, ਪਾਣੀ ਹੁਣ ਬੰਦ ਹੋ ਗਿਆ। ਉਹਨਾਂ ਨੂੰ ਆਪਣੇ ਲੋਕਾਂ ਬਾਰੇ ਸੋਚਣਾ ਚਾਹੀਦਾ, ਨਾ ਕਿ ਅੱਤਵਾਦ ਨੂੰ ਬੜਾਵਾ ਦੇਣ ਵਾਸਤੇ।
ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋ ਰਹੀ ਹੈ, ਸਮਝਦੇ ਨੇ ਭਗਤਾਂ ਦੀ ਕੋਈ ਫਰਕ ਪਏਗਾ?
ਵੇਖੋ, ਨੈਚੁਰਲੀ ਥੋੜਾ ਬਹੁਤਾ ਡਰ ਦਾ ਮਾਹੌਲ ਤਾਂ ਹੈ ਹੀ ਆ, ਪਰ ਮੈਂ ਸਮਝਦਾ ਉਹ ਜਿਹੜਾ ਡਰਿਆ ਉਹ ਹਿੰਦੁਸਤਾਨੀ ਨਹੀਂ। ਸਾਨੂੰ ਗੱਜ ਵੱਜ ਕੇ ਭੋਲੇਨਾਥ ਦੇ ਦਰਸ਼ਨਾਂ ਲਈ ਜਾਣਾ ਚਾਹੀਦਾ।
ਸਰਕਾਰ ਨੂੰ ਕਹੋ ਕਿ ਜਦ ਵੱਧ ਤੋਂ ਵੱਧ ਸਿਕਿਉਰਿਟੀ।
ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਉਦੋਂ ਕੀਤਾ ਜਾਵੇ। ਅਸੀਂ ਵੀ ਇੱਥੋਂ ਆਪਣਾ ਜਥਾ ਲੈ ਕੇ ਅ, ਭੋਲੇਨਾਥ ਦੇ ਦਰਸ਼ਨ ਕਰਨ ਜਾਵਾਂਗੇ। ਅ, ਇਹ ਦੱਸਾਂਗੇ ਡਰ ਸਾਡੇ 'ਚ ਨਹੀਂ, ਪੰਜਾਬੀਆਂ 'ਚ ਨਹੀਂ ਹੈ।
ਰਾਹੁਲ ਗਾਂਧੀ ਜੀ ਨੇ ਵੀ ਬੋਲਿਆ ਜੀ ਇਸ ਮੁੱਦੇ ਤੇ ਉਹ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਨੇ।
ਬਿਲਕੁਲ, ਬੜੀ ਵਧੀਆ ਗੱਲ। ਉਹ ਤਾਂ ਹਮੇਸ਼ਾ ਹੀ, ਉਹ ਤੇ ਵੇਖੋ, ਜਿਸ ਪਰਿਵਾਰ ਨੇ ਦੋ ਦੋ ਪ੍ਰਧਾਨ ਮੰਤਰੀ ਆਪਣੇ ਸ਼ਹੀਦ ਕਰਵਾਏ ਆ, ਉਹ ਉਹ- ਉਹਨਾਂ ਨੂੰ ਤੇ ਅੱਤਵਾਦ ਦਾ ਦੁੱਖ ਪਤਾ। ਸੋ ਮੈਂ ਸਮਝਦਾ ਕਿ ਇਹ ਇੱਕ ਚੰਗੀ ਪਹਿਲ ਕਦਮੀ ਹੈ। ਇਹ ਲਾਡੂ ਅ, ਰਾਹੁਲ ਗਾਂਧੀ ਜੀ ਦੀ ਜਿਹੜੀ ਤਕੜੀ ਤੇ ਚੰਗੀ ਲੀਡਰਸ਼ਿਪ ਆ, ਉਹਨੂੰ ਦਰਸਾਉਂਦਾ।